ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਦਿਨ ਹੈਗਾ ਬੁੱਧਵਾਰ ਦਾ। ਬੁੱਧਵਾਰ ਦੇ ਸ਼ਾਮ ਦੇ 3 ਕੁ ਵਜੇ ਦਾ ਟਾਈਮ ਹੈ ਇਹ। ਇੱਥੇ ਅਸੀਂ ਪਾਉਣ ਲੱਗੇ ਸੀਗੇ ਕੱਖ। ਬਸ ਜਦੋਂ ਕੱਖ ਪਾਉਣ ਨੂੰ ਖੜੀਆਂ ਕਰ ਲੈਂਦੇ ਮੱਝਾਂ ਨੂੰ, ਫਿਰ ਗੋਹਾ ਕਰ ਦਿੰਦੀਆਂ ਨੇਗੀਆਂ, ਬਾਥਰੂਮ ਕਰ ਦਿੰਦੀਆਂ ਨੇ, ਚਿੱਕੜ ਜਿਹਾ ਕਰ ਦਿੰਦੀਆਂ ਨੇ। ਫਿਰ ਮੈਂ ਲੱਗ ਗਈ ਸੀਗੀ ਮਾਂਜਾ ਮਾਰਨ। ਫਿਰ ਹੈ ਨਾ ਛਾਵਾਂ ਜਿਹਾ ਥਾਂ ਗਾ, ਸਾਰਾ ਦਿਨ ਇੱਥੇ ਆਪਾਂ ਵਸੋਂ ਵਾਲੇ ਘਰ 'ਚ ਪਸ਼ੂ ਔਖਾ ਜਿਹਾ ਹੋ ਜਾਂਦਾ ਜੀ, ਫਿਰ ਬਾਹਲਾ ਗੰਦ ਜਿਹਾ ਪਾ ਦੇਣ, ਭੈੜਾ ਜਿਹਾ ਲੱਗਦਾ ਹੈਗਾ। ਜਦੋਂ ਮੈਂ ਘਰੇ ਹੋਵਾਂ, ਮੈਂ ਤਾਂ ਜਮਾਂ ਨਹੀਂ ਵਸਾਹ ਕਰਦੀ ਹੈਗੀ ਮਾਂਜਾ ਮਾਰਨ ਦਾ ਅਤੇ ਫੌੜਾ ਮਾਰਨ ਦਾ। ਮੈਂ ਘੰਟਾ ਘਰੋਂ ਵਗ ਜਾਂ ਤਾਂ ਗਾਹ ਪਾ ਦਿੰਦੇ ਆ ਪਸ਼ੂ, ਹੋਰ ਸਾਡੇ ਕੋਈ ਗੌਰ ਨਹੀਂ ਕਰਦਾ ਹੈਗਾ ਫੌੜਾ ਮਾਰਨ ਦੀ। ਜੇ ਕੱਖ ਪਾਉਣਗੇ ਮੈਂ ਤਾਂ ਵੀ ਨਾਲ ਲੱਗਣਾ, ਜੇ ਮੱਝਾਂ ਨਵਾਉਣਗੇ ਮੈਂ ਤਾਂ ਵੀ ਨਾਲ ਲੱਗਣਾ। ਇਸ ਤੋਂ ਪਹਿਲਾਂ ਦੇ ਸਵੇਰ ਦੇ ਕੰਮ ਹੁੰਦੇ ਨੇ ਜਿਹੜੇ ਨਾ ਆਪਣੇ ਸਵੇਰੇ ਉੱਠ ਕੇ 11-12 ਵਜੇ ਤੱਕ, ਉਹ ਵੀ ਬੁੜੀ ਦੇ ਇਕੱਲੇ ਹੀ ਦੇ ਹੁੰਦੇ ਨੇ, ਉਹਦੇ ਨਾਲ ਕੋਈ ਨਹੀਂ ਲੱਗਦਾ ਹੈਗਾ, ਪਰ ਆਪਾਂ ਨੂੰ ਸਾਰਿਆਂ ਨਾਲ ਲੱਗਣਾ ਪੈਂਦਾ ਗਾ। ਨਾਲੇ ਬੁੜੀ ਦੀ ਕੋਈ ਕਦਰ ਨਹੀਂ ਹੁੰਦੀ, ਸਾਰਾ ਦਿਨ ਕੰਮ ਕਰਦੀ ਹੈ, ਨਾਲੇ ਕੁਛ ਦੁਖੀ ਜਾਵੇ ਸੁਖੀ ਜਾਵੇ ਤਾਂ ਵੀ ਨਾਲ ਹੀ ਫਿਰਨਾ ਪੈਂਦਾ ਗਾ। ਅੱਜ ਮਾੜੀ ਜਿਹੀ ਠੀਕ ਸੀਗੀ ਮੈਂ। ਮੇਰੇ ਬਿਨਾਂ ਨਾ ਕੋਈ ਸਾਡੇ ਪਸ਼ੂ ਨੂੰ ਗੋਲੀ ਗੱਪਾ ਦੇਵੇ। ਮੈਂ ਕੱਟੇ ਨੂੰ ਦਿੰਦੀ ਸੀਗੀ ਜੂਨਾਂ ਵਾਲੀ ਗੋਲੀ, ਇਹਨੂੰ ਦਿੱਤੀ ਨਹੀਂ ਸੀ ਕਦੇ, ਬਹੁਤ ਟਾਈਮ ਹੋ ਗਿਆ ਸੀਗਾ। ਅੱਜ ਮੰਗਵਾਈ ਸੀ ਮੈਂ, ਉਹ ਦਿੰਦੀ ਸੀਗੀ ਮੈਂ। ਲੰਘਾ ਗਿਆ ਪਰ ਸੌਖੀ ਲੰਘਾ ਲਈ ਸੀ ਇਹਨੇ। ਇਸ ਤੋਂ ਬਾਅਦ ਇਹ ਜੋਤ ਦਾ ਕੁੜਤਾ ਪਜਾਮਾ ਲਿਆਂਦਾ ਪਿਆ ਸੀਗਾ ਆਪਣੇ ਕੋਲ ਦੀਵਾਲੀ ਵੇਲੇ ਦਾ, ਰੋਟੀ ਵਾਲੇ ਕੱਪੜਿਆਂ ਦੇ ਨਾਲ ਹੀ ਜੋਤ ਨੂੰ ਲਿਆ ਕੇ ਦਿੱਤਾ ਸੀਗਾ ਇੱਕ। ਉਦੋਂ ਨਾ ਇਹ ਦੀਵਾਲੀ ਖਾਤਰ ਸਮਾਉਣ ਨੂੰ ਕਹਿੰਦਾ ਸੀ ਵੀ ਚੱਲ ਪਾਇਆ ਜਾਊਗਾ। ਕੱਪੜੇ ਇਹ ਲਿਆਂਦਾ ਸੀਗਾ ਅਸੀਂ ਬਸ 3 ਕੁ ਦਿਨ ਪਹਿਲਾਂ ਹੀ, 4 ਦਿਨ ਪਹਿਲਾਂ ਲਿਆਂਦਾ ਸੀ, ਪਤਾ ਨਹੀਂ। ਇਹ ਨਾ ਫਿਰ ਟੇਲਰ ਨੇ ਫੜਿਆ ਨਹੀਂ ਹੈਗਾ ਜਿਹੜੇ ਤੋਂ ਅਸੀਂ ਸਮਾਉਂਦੇ ਹਾਂ ਕੱਪੜੇ। ਉਹ ਕਹਿੰਦਾ ਵੀ ਮਿਲੂਗਾ ਤਾਂ ਦੀਵਾਲੀ ਤੋਂ ਬਾਅਦ। ਫਿਰ ਜੋਤ ਨੇ ਫੜਾਇਆ ਹੀ ਨਹੀਂ ਬਸ। ਮੁੜ ਕੇ ਹੁਣ ਕਿੱਦੇ ਦੀ ਕਹੀ ਜਾਂਦੀ ਸੀ ਮੈਂ ਫੜਾਇਆ ਫੜਾਇਆ।
ਅਤੇ ਇਹ ਪਾਣੀ 'ਚ ਵੀ ਨਹੀਂ ਡੋਬਿਆ ਸੀ। ਊਂ ਤਾਂ ਵੈਸੇ ਸਾਨੂੰ ਉਹਨਾਂ ਨੇ ਕਿਹਾ ਸੀਗਾ ਬਾਣੀਆਂ ਨੇ ਵੀ ਇਹ ਕੱਪੜਾ ਡੋਬਣ ਦੀ ਲੋੜ ਨਹੀਂ ਹੈਗੀ, ਇਹ ਚੜ੍ਹਦਾ ਨਹੀਂ। ਬਾਹਲਾ ਮਹਿੰਗਾ ਨਹੀਂ ਲਿਆਂਦਾ ਸੀ, ਜੋਤ ਨੂੰ ਠੀਕ ਜਿਹਾ ਲਿਆਂਦਾ ਸੀਗਾ ਵੀ ਚੱਲ ਪਾ ਲਿਆ ਕਰੂਗਾ, ਹੈ ਨਾ। ਹੁਣ ਇਹਦੇ ਹੈ ਰਿਹਾ ਨਹੀਂ ਸੀਗਾ ਕੋਈ, ਜਿਹੜਾ ਵੀ ਹੈਗਾ ਸੀ ਇਹਦੇ ਕੋਲ ਚਿੱਟਾ ਕੁੜਤਾ ਪਜਾਮਾ, ਉਹਦਾ ਪੰਜ ਪਜਾਮਾ ਬਾਹਲਾ ਉੱਚਾ ਹੋ ਗਿਆ। ਉਦੋਂ ਟੇਲਰ ਨੇ ਪਹਿਲਾਂ ਹੀ ਉੱਚਾ ਕਰਤਾ ਉਹ ਥੋੜ੍ਹਾ ਜਿਹਾ, ਤਾਂ ਉਹ ਸੁੱਖ ਨਾਲ ਹੁਣ ਇਹਦਾ ਕੱਦ ਵਧਣ ਲੱਗ ਗਿਆ। ਪਹਿਲਾਂ ਇਹ ਜਮੀ ਨਹੀਂ ਵੱਧਦਾ ਸੀਗਾ, ਹੁਣ ਤਾਂ ਵਧਣ ਲੱਗ ਗਿਆ। ਤਾਂ ਕਰਕੇ ਇਹਨੂੰ ਲਿਆ ਕੇ ਦਿੱਤਾ ਸੀਗਾ ਵੀ ਹੈ ਨਹੀਂ ਇਹਦੇ ਕੋਲ ਚਿੱਟੇ ਕੱਪੜੇ, ਪਾਉਣੇ ਪੈ ਜਾਂਦੇ ਹਨ ਗੁਰੂ ਘਰ 'ਚ। ਹੁਣ ਜਿਵੇਂ ਅਖੰਡ ਪਾਠ ਹੋ ਗਿਆ, ਨਗਰ ਕੀਰਤਨ, ਕਈ ਕਈ ਪ੍ਰੋਗਰਾਮ ਆਉਂਦੇ ਰਹਿੰਦੇ ਨੇ, ਫਿਰ ਚਿੱਟਾ ਕੱਪੜੇ ਮੰਗਦਾ ਹੈਗਾ, ਪਾ ਕੇ ਖੁਸ਼ ਆ ਵਧੀਆ। ਅਤੇ ਮੈਂ ਭਿਉਂਤਾ ਸੀਗਾ, ਮੈਂ ਕਿਹਾ ਚੱਲ ਭਿਉਂ ਦਿੰਦੀ ਹਾਂ, ਊਂ ਕਿਹੜਾ ਇਹ ਫੜਾਉਣ ਜਾਂਦਾ ਹੈਗਾ, ਵੀ ਚੱਲ ਆਪਣਾ ਕੀ ਹਰਜਾ ਨਾ, ਸੁਕਾ ਦਿਆਂਗੇ ਭਿਉਂ ਕੇ, ਕਈ ਵਾਰ ਚੜ੍ਹ ਜਾਂਦਾ ਕੱਪੜਾ। ਇਹ ਮੇਰੀ ਇੱਥੇ ਗੁੜ ਵਾਲੀ ਪੀਪੀ ਭਿਉਂਤੀ ਪਈ ਸੀਗੀ। ਗੁੜ ਨਾ ਆਪਣਾ ਗਿੱਲਾ ਜਿਹਾ ਸੀਗਾ, ਟਰਾਲੀ ਵਾਲਿਆਂ ਤੋਂ ਲੈਤਾ ਹੋਇਆ ਸੀ, ਉਹ ਨਾਲ ਹੀ ਚਿਪ ਗਿਆ। ਮੈਂ ਗੁੜ ਤੋਂ ਬਿਨਾਂ ਚਾਹ ਬਿਲਕੁਲ ਨਹੀਂ ਬਣਾਉਂਦੀ ਹੈਗੀ, ਮੈਨੂੰ ਚੰਗੀ ਲੱਗਦੀ ਇਕੱਲੀ ਖੰਡ ਦੀ ਚਾਹ। ਇਹ ਭਿਉਂਤੀ ਪਈ ਸੀ ਮੇਰੀ ਪੀਪੀ ਜੀ, ਗੁੜ ਜੰਮਿਆ ਹੋਇਆ ਸੀ ਇਹਦੇ ਨਾਲ। ਫਿਰ ਮੈਂ ਕਿਹਾ ਚੱਲ ਇਹ ਵੀ ਧੋ ਦਿਆਂ। ਬਸ ਐਂ ਹੁੰਦਾ, ਇੱਕ ਕੰਮ ਕਰਦੇ ਹਾਂ, ਇੱਕ ਦੂਜੇ ਨੂੰ ਹੱਥ ਪਾ ਲੈਂਦੇ ਹਾਂ, ਦੂਜਾ ਯਾਦ ਆ ਜਾਂਦਾ ਗਾ, ਇੱਕ ਕਰਕੇ ਹਟਦੇ ਹਾਂ। ਮੈਂ ਕਿਹਾ ਚੱਲ ਹੁਣ ਇਹ ਕੋਲੇ ਭਿਉਂਤੀ ਪਈ ਹੈ, ਇਹ ਵੀ ਧੋ ਦਿਆਂ। ਫਿਰ ਇਹਦੇ ਵਿੱਚ ਸੁੱਕਾ ਗੁੜ ਪਾਉਣਾ ਸੀਗਾ ਮੈਂ ਭੰਨ ਕੇ। ਲਓ ਜੀ, ਹੁਣ ਚੀਰਦੀ ਆ ਮੈਂ ਸਬਜ਼ੀ। 3:30 ਹੋ ਗਏ। ਕੱਖ ਕੰਡਾ ਪਾਤਾ ਮੱਝਾਂ ਨੂੰ, ਉਹ ਲੱਗ ਗਈ, ਬੈਠਣ ਨਹੀਂ ਦਿੰਦੀ ਮੈਨੂੰ ਤਾਂ, ਉਹਦੀ ਲੱਗ ਜਾਂਦੀ ਹੈ ਰੌਲਾ ਪਾਉਣ। ਕੀ ਕਰੀਏ ਅਸੀਂ ਇਹਦਾ? ਆਲੂ ਖਾਊਗੀ ਹੁਣ, ਜਿੰਨਾ ਚਿਰ ਮੈਂ ਆਲੂ ਨਹੀਂ ਪਾਉਂਦੀ ਓਨਾ ਚਿਰ ਖਹਿੜਾ ਨਹੀਂ ਛੱਡਦੀ। ਸਬਜ਼ੀ ਬਣਾਵਾਂਗੇ ਆਪਾਂ ਆਲੂ ਬੈਂਗਣੀ ਦੀ ਅੱਜ। ਕਈ ਦਿਨਾਂ ਤੋਂ ਨਾ ਮੇਰਾ ਜੀ ਜਿਹਾ ਕਰੀ ਜਾਂਦਾ ਸੀਗਾ ਵੀ ਆਲੂ ਬੈਂਗਣੀ ਬਣਾਈਏ। ਲੱਗਦੀ ਤਾਂ ਬੇਹੀ ਜਿਹੀ ਥੋੜ੍ਹੀ ਜਿਹੀ, ਭਾਈ ਤੋਂ ਲੈਤੀ ਸੀਗੀ। ਇਹ ਲੈ ਕੇ ਬਹਿ ਗਈ ਮੈਂ ਸਾਰਾ ਸਮਾਨ, ਟਮਾਟਰ, ਆਲੂ, ਬੈਂਗਣੀ, ਗੰਢੇ, ਸਾਰਾ ਸਮਾਨ ਇਕੱਠੇ ਹੀ ਲੈ ਕੇ ਬਹਿ ਗਈ। ਫਿਰ ਬਿੰਦੇ ਬਿੰਦੇ ਉੱਠਣਾ ਜਿਹਾ ਔਖਾ ਹੋ ਜਾਂਦਾ ਗਾ। ਸਬਜ਼ੀ ਚੀਰ ਲੈਂਦੇ, ਜੋਤ ਆ ਜੂਗਾ, ਫਿਰ ਉਹ ਕਦੇ ਕੁਛ ਮੰਗੂ, ਕਦੇ ਚਾਹ, ਕਦੇ ਮੈਨੂੰ ਫਲਾਣੀ ਚੀਜ਼ ਲਿਆ ਦੇ ਖਾਣ ਨੂੰ, ਕਦੇ ਢਿਮਕੀ ਲਿਆ ਦੇ। ਕੋਈ ਚੀਜ਼ ਖਾਊ, ਕਿਸੇ ਨੂੰ ਨੱਕ ਮਾਰੂ, ਐਂ ਕਰਦਾ ਹੁੰਦਾ ਆ ਕੇ। ਆਲੂ ਬੈਂਗਣੀ ਸਬਜ਼ੀ ਬਣਾਵਾਂਗੇ ਅੱਜ। ਵਿੱਚੋਂ ਤਾਂ ਵਧੀਆ, ਕਾਣੀ ਨਹੀਂ ਹੈਗੀ। ਕਾਣੀ ਤੋਂ ਡਰ ਲੱਗਦਾ ਹੁੰਦਾ ਵੀ ਕਾਣੀ ਨਾ ਹੋਵੇ ਕਿਤੇ। ਸਾਰੀ ਵਧੀਆ ਮੈਨੂੰ ਲੱਗਦਾ।
ਥੋੜ੍ਹੀ ਜਿਹੀ ਲਈ ਹੈਗੀ। ਬੈਂਗਣੀ ਆਪਣੇ ਬਹੁਤ ਘੱਟ ਖਾਂਦੇ ਨੇ ਜਵਾਕ, ਮੈਨੂੰ ਤਾਂ ਬਹੁਤ ਪਸੰਦ ਹੈ ਅਤੇ ਆਲੂ ਹੀ ਵੱਧ ਪਾਉਂਦੀ ਹੁੰਦੀ ਹਾਂ ਮੈਂ। ਜਵਾਕ ਜੇ ਤਾਂ ਆਲੂ ਹੀ ਕੱਢ ਕੱਢ ਖਾਣਗੇ, ਖਾਂਦੇ ਨਹੀਂ ਹੈਗੇ ਬੈਂਗਣੀ। ਕੋਈ ਵੀ ਨਹੀਂ ਖਾਂਦਾ, ਡੈਡੀ ਵੀ ਨਹੀਂ ਪਸੰਦ ਕਰਦਾ, ਮੈਂ ਹੀ ਖਾਂਦੀ ਹਾਂ ਬਸ ਆਲੂ ਬੈਂਗਣੀ ਜ਼ਿਆਦਾ, ਮੈਨੂੰ ਵਧੀਆ ਲੱਗਦੀ ਆ। ਕਈ 15-20 ਦਿਨਾਂ ਤੋਂ ਫਿਰ ਮੈਂ ਬਣਾ ਲੈਂਦੀ ਹੁੰਦੀ ਹਾਂ। ਮੈਂ ਕਹਿ ਦਿੰਦੀ ਹਾਂ ਵੀ ਮੇਰਾ ਵੀ ਜੀਅ ਕਰਦਾ ਹੈਗਾ ਵੀ ਕੋਈ ਸਬਜ਼ੀ ਆਪਦੇ ਪਸੰਦ ਦੀ ਖਾਣ ਨੂੰ। ਮੈਂ ਨਹੀਂ ਕੋਈ ਵੀ ਸਬਜ਼ੀ ਐਂ ਜੇ ਕਰਿਆ ਮੈਨੂੰ ਲੱਗਦਾ ਹੋਣਾ ਕਦੇ ਵੀ, ਵੀ ਜਿੱਥੋਂ ਤੱਕ ਮੈਨੂੰ ਪਤਾ ਮੈਨੂੰ ਕੋਈ ਵੀ ਸਬਜ਼ੀ ਬੇਪਸੰਦ ਹੈਗੀ, ਸਾਰੀਆਂ ਖਾ ਲੈਂਦੀ ਹਾਂ। ਪਤਾ ਨਹੀਂ ਭਾਈ ਬੁੜੀ ਨੂੰ ਤਾਂ ਘਰ ਦੀ ਨੂੰ ਹੁੰਦਾ ਨਹੀਂ ਹੈ, ਹਰ ਇੱਕ ਚੀਜ਼ ਹੀ ਖਾ ਲੈਂਦੀ ਹੈ ਮਾਂ ਤਾਂ। ਜਵਾਕ ਕੀ ਕਰਦੇ ਨੇ ਨਗੋਚਾਂ। ਮੈਨੂੰ ਲੱਗਦਾ ਪਹਿਲਾਂ ਵੀ ਨਹੀਂ ਕਦੇ ਕਰੀਆਂ ਹੋਣੀਆਂ, ਆਪਾਂ ਤਾਂ ਮਾਂ ਮੂਹਰੇ ਵੀ ਨਹੀਂ ਕਰੀਆਂ ਹੋਣੀਆਂ ਵੀ ਆਹ ਸਬਜ਼ੀ ਨਹੀਂ ਖਾਣੀ, ਆਹ ਨਹੀਂ ਖਾਣੀ। ਹੁਣ ਥੋੜ੍ਹੇ ਜਵਾਕ ਜ਼ਿਆਦਾ ਉਹ ਨੇ, ਪਹਿਲਾਂ ਤਾਂ ਨਹੀਂ ਸੀ ਐਂ ਜੇ ਕਰਦੇ, ਜਿਹੜੀ ਸਬਜ਼ੀ ਬਣਾ ਲੈਂਦੇ ਉਹੀ ਖਾ ਲੈਂਦੇ। ਇੱਕ ਕਾਣੀ ਨਿਕਲ ਗਈ, ਬਾਕੀ ਤਾਂ ਵਧੀਆ ਨੇ, ਹਜੇ ਦੋ ਹੋਰ ਰਹਿੰਦੀਆਂ ਨੇ ਚੀਰਨ ਵਾਲੀਆਂ। ਉੱਧਰ ਨਾ ਮੱਝਾਂ ਕੰਨੀ ਕੰਮ ਜਿਹਾ ਕਰਕੇ ਇੱਕ ਵਾਰ ਮੈਨੂੰ ਗਰਮੀ ਆ ਗਈ। ਮੈਂ ਆਹ ਪਤਲਾ ਜਿਹਾ ਸ਼ੋਲ ਲੈਤਾ ਹੋਇਆ ਸੂਟ ਨਾਲ ਦਾ, ਸਟੋਲ ਜਿਹਾ ਹੈਗਾ ਇਹ, ਅਤੇ ਇਹਦੇ ਨਾਲ ਵੀ ਗਰਮੀ ਆਈ। ਹੁਣ ਇੱਥੇ ਛਾਂ ਆ ਗਈ, ਆਪਣੇ ਛਾਂ ਰਹਿੰਦੀ, ਸਾਰੇ ਛਾਂ ਆ ਗਈ, ਹੁਣ ਇਹ ਤੋਂ ਬਾਅਦ ਧੁੱਪ ਨਹੀਂ ਆਉਂਦੀ ਹੈਗੀ। ਬਸ 3:30 ਵਜੇ ਤੋਂ ਬਾਅਦ ਨਾ ਆਪਣੇ ਸਾਰੇ ਵਿਹੜੇ 'ਚ ਛਾਂ ਆ ਜਾਂਦੀ ਹੈ ਅਤੇ ਹੁਣ ਠੰਡ ਲੱਗਦੀ ਹੈਗੀ ਇੱਥੇ ਛਾਵੇਂ। ਹੁਣ ਐਂ ਲੱਗਦਾ ਵੀ ਮੋਟਾ ਸ਼ੋਲ ਚੱਕ ਕੇ ਲੈ ਲਾਂ। ਐਤਕੀ ਤਾਂ ਪਤਾ ਨਹੀਂ ਕਿਵੇਂ ਜੇ ਮੌਸਮ ਹੋਇਆ ਪਿਆ ਗਾ। ਚਲੋ ਜੀ, ਬੈਂਗਣੀ ਤਾਂ ਮੈਂ ਚੀਰ ਲਈ, ਇੱਕ ਰਹਿ ਗਈ, ਰਹਿ ਗਏ ਆਲੂ, ਆ ਵੀ ਕਾਣੀ ਹੈ। ਇੰਨੀ ਕੁ ਨਿਬੜੇ, ਚੱਲ ਆਲੂ ਹੀ ਵੱਧ ਪਾਉਣੇ ਪੈਣਗੇ ਮੈਨੂੰ ਤਾਂ। ਇਹਨੂੰ ਧੋ ਕੇ ਆਉਣੀ ਆ ਪਹਿਲਾਂ ਨਾ ਮੈਂ, ਕਾਣੀ ਆਹ ਕਾਲੀ ਨਾ ਹੋ ਜੇ ਕਿਤੇ। ਨਾਲੇ ਮੈਂ ਨਾ ਰੂਬੀ ਨੂੰ ਦੋ ਆਲੂ ਪਾ ਕੇ ਆਉਣੀ, ਓਨਾ ਚਿਰ ਇਹ ਰੌਲਾ ਪਾਈ ਜਾਊ, ਕੰਨ ਜੇ ਖਾਈ ਜਾਊਗੀ। ਹੁਣ ਹੋ ਗਿਆ ਸੀਗਾ 4 ਦਾ ਟਾਈਮ। ਇੱਥੇ ਮੈਂ ਲੱਗ ਗਈ ਸੀਗੀ ਮੱਝਾਂ ਨੂੰ ਪਾਣੀ ਪਿਆਉਣ। 3 ਵਜੇ ਆਪਾਂ ਕੱਖ ਪਾਉਂਦੇ ਹੁੰਦੇ ਹਾਂ, ਘੰਟਾ ਬਾਅਦ ਪਾਣੀ ਪਿਆਉਂਦੇ ਹੁੰਦੇ ਹੈਗੇ। ਹੁਣ ਤਾਂ ਸਵੇਰੇ ਵੀ ਪਿਆਇਆ ਹੁੰਦਾ ਇੱਕ ਵਾਰੀ ਜਦੋਂ ਨਵਾਉਂਦੇ ਹਾਂ ਇਹਨਾਂ ਨੂੰ। ਹੁਣ ਤਾਂ ਧੁੱਪ ਜਿਹੀ ਜ਼ਿਆਦਾ ਹੋਣ ਕਰਕੇ ਨਾ ਰੋਜ਼ ਹੀ ਨਵਾ ਦਿੰਦੇ ਹੈਗੇ। ਵਧੀਆ ਸਾਫ਼ ਰਹਿੰਦਾ ਫਿਰ ਹੇਠੋਂ ਫਰਸ਼, ਨਵਾਉਂਦੇ ਹਾਂ ਤਾਂ ਫਿਰ ਫਰਸ਼ ਵੀ ਧੋਤਾ ਜਾਂਦਾ ਹੈਗਾ।
ਜਿਹੜੀ ਵਿਚਾਲੜੀ ਝੋਟੀ ਆ ਨਾ ਆਪਣੀ, ਇਹ ਤਾਂ ਘੰਟਾ ਬਾਅਦ ਬਸ ਰਿੰਗਣ ਲੱਗ ਜਾਂਦੀ ਹੈਗੀ। 5-10 ਮਿੰਟ ਲੇਟ ਵੀ ਹੋ ਜਾਈਏ ਨਾ, ਰੌਲਾ ਪਾ ਦਿੰਦੀ ਹੈ, ਤਾਂ ਬਸ ਪਾਣੀ ਆਪਦੇ ਆਪ ਹੀ ਮੰਗ ਲੈਂਦੀ ਹੈ, ਇਹ ਨਹੀਂ ਲੇਟ ਹੋਣ ਦਿੰਦੀ ਹੈਗੀ। ਜੇ ਬੰਦਾ ਭੁੱਲਦਾ ਵੀ ਹੈ ਤਾਂ ਵੀ ਯਾਦ ਕਰਵਾ ਦਿੰਦੀ ਹੈ ਇਹ ਵੀ ਪਾਣੀ ਪਿਆਉਣਾ ਗਾ ਮੱਝਾਂ ਨੂੰ। ਪਾਣੀ ਇੱਥੇ ਪਿਆ ਤਾ ਸੀਗਾ, ਮੈਂ ਵੀਡੀਓ ਮੈਂ ਕੱਟ ਕੇ ਲਾਤੀ ਸੀਗੀ, ਫਿਰ ਬਾਹਲੀ ਲੰਬੀ ਹੋ ਜਾਂਦੀ ਹੈਗੀ। ਇੱਥੇ ਪਾਣੀ ਡੋਲਤਾ ਸੀਗਾ, ਝੋਟੀ ਨੇ ਇੱਕ ਬਾਲਟੀ ਰੋੜਤੀ ਸੀ, ਚਿੱਕੜ ਹੋ ਜਾਂਦਾ ਹੇਠਾਂ। ਮਾਂਜਾ ਮਾਰਤਾ ਸੀ। ਬਸ ਇਹ ਤਾਂ ਗਿੱਲਾ ਸਿੱਲਾ ਕਰੀ ਰੱਖਦੀਆਂ ਨੇਗੀਆਂ, ਕਦੇ ਪਾਣੀ ਡੋਲਤਾ, ਕਦੇ ਬਾਥਰੂਮ ਕਰਤਾ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਮਾਂਜਾ ਮਾਰਦੀ ਰਹਿੰਦੀ ਹਾਂ ਮੈਂ ਤਾਂ। ਮੈਨੂੰ ਫਿਰ ਅਲਕਤ ਜਿਹੀ ਆਉਂਦੀ ਹੈਗੀ ਜਦੋਂ ਵਿੱਚ ਹੀ ਮੂਤ ਗੋਹੇ 'ਚ ਵੜੀਆਂ ਰਹਿਣ ਮੈਸਾਂ। ਜਿੰਨਾ ਮੈਥੋਂ ਹੁੰਦਾ ਮੈਂ ਤਾਂ ਬਹੁਤ ਕਰਦੀ ਹੈਗੀ ਪਸ਼ੂਆਂ ਦੇ ਹੇਠੋਂ ਸਾਫ਼ ਸਫਾਈ, ਪਰ ਬੁੜੀਆਂ ਦਾ ਕੰਮ ਗਿਣਤੀ 'ਚ ਕਿਸੇ ਦੇ ਨਹੀਂ ਹੈਗਾ ਜੀ। ਪਤਾ ਨਹੀਂ ਮੈਨੂੰ ਹੀ ਲੱਗਦਾ ਹੈਗਾ। ਬਸ ਕਦੇ ਗੋਹਾ ਕਰਤਾ, ਕਦੇ ਮੂਤ ਕਰਤਾ। ਇਹ ਮੱਝ ਗੋਹਾ ਆਪਣੇ ਕੱਖ ਬਾਹਲੇ ਡੋਲਦੀ ਹੈ। ਬਸ ਬੂਥ ਨਾਲ ਧੱਕੀ ਤੁਰੀ ਆਊ, ਇੱਧਰ ਆ ਕੇ ਸਿਰੇ 'ਤੇ ਆ ਕੇ ਫਿਰ ਉਹ ਡੁੱਲ ਜਾਂਦੇ ਨੇ। ਧੱਕੀ ਜਾਂਦੀ ਰਹਿੰਦੀ ਹੈਗੀ, ਪਤਾ ਨਹੀਂ ਇਹਨੂੰ ਕੀ ਮਾਣ ਹੈ। ਆਥਣ ਨੂੰ ਤਿੰਨ ਚਾਰ ਵਾਰੀ ਕੱਖ ਚੱਕ ਦਿੰਦੀ ਹਾਂ ਮੈਂ ਇਹਦੇ। ਇਹਨੂੰ ਇਹ ਵੀ ਮਾਣ ਹੈਗੀ, ਕੱਖ ਸਿੱਟ ਕੇ ਉੱਤੇ ਗੋਹਾ ਕਰੂਗੀ। ਪਤਾ ਨਹੀਂ ਕੀ ਸੁਭਾਅ ਇਹਨੂੰ। ਹੁਣ ਆ ਗਈ ਸੀਗੀ ਮੈਂ ਰਸੋਈ 'ਚ, ਮੇਰੇ ਚਾਹ ਵਾਲੇ ਭਾਂਡੇ ਪਏ ਸੀ ਹਜੇ। ਬਸ ਇਹੀ ਹੁੰਦਾ ਗਾ ਜਦੋਂ 3 ਵਜੇ ਤੋਂ ਚੱਲ ਪੈਂਦੇ ਆ, ਉਦੋਂ ਸਾਰਾ ਦਿਨ ਹੀ ਚੱਲਦੇ ਰਹਿੰਦੇ ਆ। ਕੇਰਾਂ 2 ਘੰਟੇ ਚੱਲ ਰੈਸਟ ਹੁੰਦੀ ਆ, ਉਦੋਂ ਭਾਵੇਂ ਕੋਈ ਹੋਰ ਕੰਮ ਕਰ ਲਈਏ, ਭਾਵੇਂ ਘੰਟਾ ਪੈ ਕੇ ਰੈਸਟ ਕਰ ਲਈਏ। 3 ਵਜੇ ਤੋਂ ਫੇਰ ਚੱਲ ਪੈਂਦੀ ਹੈ ਗੱਡੀ, 7-8 ਵਜੇ ਤੱਕ ਫੇਰ ਨਹੀਂ ਰੁਕਦੇ ਹੈਗੇ। ਸ਼ਾਮ ਨੂੰ ਤਾਂ ਫਿਰ ਐਂ ਲੱਗਦਾ ਹੁੰਦਾ ਵੀ ਛੇ ਜਣੇ ਪੈ ਜਾਈਏ। ਸਵੇਰੇ ਫੇਰ ਉੱਠਣਾ ਹੁੰਦਾ ਗਾ, 5 ਵਜੇ ਫੇਰ ਚੱਲ ਪੈਂਦਾ ਕੰਮ। ਕਦੇ ਕਦੇ ਤਾਂ ਬਹੁਤ ਜਾਨ ਜਿਹੀ ਔਖੀ ਹੁੰਦੀ ਹੈ ਵੀ ਕਿਉਂ ਤੁਰੇ ਫਿਰਦੇ ਆ, ਹੈ ਨਾ, ਕਿਉਂ ਘੱਟਾ ਢੋਈ ਜਾਂਦੇ ਆ ਸਾਰਾ ਦਿਨ। ਇਹ ਜਿੱਦੇ ਨਾ ਥੋੜ੍ਹਾ ਜਿਹਾ ਲੇਟ ਹੁੰਦੀ ਹੈ, ਉਦੋਂ ਇੱਕ ਚੀਜ਼ ਨਹੀਂ ਹਿੱਲਦੀ ਹੈਗੀ ਇਹਦੇ ਵਿੱਚ, ਲੂਣ ਵਾਲੀ 'ਚ। ਜੀਰਾ ਪਾਉਣ ਵਾਲਾ ਸੀਗਾ, ਜੀਰਾ ਖਤਮ ਹੋਇਆ ਪਿਆ ਲੂਣ ਵਾਲੀ 'ਚ। ਕੱਲ੍ਹ ਵੀ ਬਸ ਮੈਂ ਥੋੜ੍ਹਾ ਜਿਹਾ।
ਕੀ ਹੋਇਆ ਤੈਨੂੰ? ਤੈਨੂੰ ਕੋਠੇ ਤੋਂ ਖੋਲ੍ਹ ਲਿਆਂਦੀ, ਉਹ ਫਿਰ ਥੱਲੇ ਵੀ ਨਹੀਂ ਖੜਦੀ। ਲਓ ਜੀ, ਫਾੜੀਆਂ ਆਪਣੇ ਬਿਲਕੁਲ ਭੁੱਜ ਗਈਆਂ। ਮੈਂ ਨਾ ਆਲੂ ਬੈਂਗਣੀ ਬਣਾਉਣੀ ਹੁੰਦੀ ਆ ਜਮਾਂ ਭੁੰਨ ਕੇ, ਜਮਾਂ ਸੌਫਟ ਹੋ ਗਈਆਂ ਫਾੜੀਆਂ। ਬਸ ਥੋੜ੍ਹਾ ਜਿਹਾ ਪਾਣੀ ਪਊਗਾ ਹੁਣ ਇਹ 'ਚ। ਪਾ ਦਿੰਦੇ ਆਪਾਂ ਲੂਣ ਮਿਰਚ। ਮੈਂ ਫਾੜੀਆਂ ਦੇ ਬਸ ਬਣਦੇ ਬਣਦੇ ਨਾ ਅੱਗ ਥੋੜ੍ਹੀ ਜਿਹੀ ਘੱਟ ਕਰਕੇ ਮੈਂ ਪਾਣੀ ਨਿੱਘਾ ਕਰ ਲਈ ਨਾਲੇ ਆਟਾ ਗੁੰਨਣ ਨੂੰ, ਤੇ ਨਾਲੇ ਮੈਂ ਆਟਾ ਛਾਣ ਲਈ। ਫੋਨ ਹੱਲ ਜਾਂਦਾ ਗਾ ਇੱਕ ਹੱਥ ਨਾਲ, ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਭੱਜ ਗਿਆ। ਆਲੂ ਦੀ ਫਾੜੀ ਡਿੱਗ ਪਈ ਹਰਮਨ ਇੱਧਰ। ਵਿੱਚੋਂ ਤਿੜਕੀ ਕੜਾਈ ਚ।
ਮੇਰੀ ਬਾਜੀ ਕਰਨੀ।
ਜੋ ਤਾਂ ਬੱਗਾ ਇਹਨੂੰ ਬਾਹਰ ਗੇੜਾ ਦਵਾ ਕੇ ਲਿਆ ਪੁੱਤ ਮਾੜਾ ਜਿਹਾ। ਓਨਾ ਚਿਰ ਨਹੀਂ ਇਹ ਟਿਕਦੀ। ਇਹਨੇ ਕੁਛ ਕਰਨਾ ਹੁੰਦਾ, ਬਾਹਰ ਲੈ ਕੇ ਜਾਇਆ ਕਰੋ ਇਹਨੂੰ 10 ਮਿੰਟ। ਥੋੜ੍ਹਾ ਜਿਹਾ ਪਾਣੀ ਪਾਉਂਗੀ ਮੈਂ ਹੁਣ। ਬੈਂਗਣੀ ਦੀ ਨਾ ਫਾੜੀ ਖੜੀ ਜਿਹੀ ਨਹੀਂ ਖਾਂਦੇ ਹੈਗੇ ਸਾਡੇ। ਜਮਾਂ ਚੰਗੀ ਤਰ੍ਹਾਂ ਜੀ ਰਿੱਝੀ ਜਿਹੀ ਬੈਂਗਣੀ ਖਾਂਦੇ ਨੇ। ਉਹ ਵੀ ਇੱਕ ਅੱਧੀ ਫਾੜੀ ਖਾਣਗੇ, ਨਹੀਂ ਜਵਾਕ ਤਾਂ ਆਲੂ ਕੱਢ ਕੇ ਖਾਂਦੇ ਨੇ। ਥੋੜ੍ਹਾ ਜਿਹਾ ਪਾਣੀ ਪਾਤਾ ਇਹਦੇ, ਨਹੀਂ ਬਣ ਜੂਗੀ ਇਹ। ਇਹਨੂੰ ਆਪਾਂ ਢੱਕ ਦਿੰਦੇ ਆ। ਮੈਂ ਹੁਣ ਗੁੰਨਦੀ ਆਟਾ, ਫਿਰ ਮਿਲਾਂਗੇ ਜੀ। ਹਾਂਜੀ, ਟਾਈਮ ਹੋ ਗਿਆ 7:15 ਦਾ। ਕੰਮ ਧੰਦਾ ਆਪਾਂ ਸਾਰਾ ਨਿਬੇੜ ਲਿਆ। ਮੈਨੂੰ ਐ ਸੀਗਾ ਵੀ ਵੀਡੀਓ the and ਕਰੂੰਗੀ ਮੈਂ, ਕੱਪੜੇ ਤਹਿਆਂ ਮਾਰੂੰਗੀ, ਉਹ ਮੈਂ ਨਹੀਂ ਮਾਰੀਆਂ, ਮੈਂ ਬਿਮਾਰ ਜਿਹੀ ਹੋ ਗਈ ਸੀ, ਉਲਟੀਆਂ ਲੱਗ ਗਈਆਂ ਮੈਨੂੰ। ਫਿਰ ਮੈਂ ਕਿਹਾ ਵੀਡੀਓ the and ਨਹੀਂ ਕੀਤਾ ਹੈਗਾ, ਵੀ ਸਵੇਰੇ ਵੀ ਕਿਵੇਂ ਜੇ ਕਰਾਂਗੇ ਐਂਡ। ਮੈਂ ਕਿਹਾ ਚੱਲ ਵੀਡੀਓ the and ਤਾਂ ਕਰਦੇ ਹਾਂ ਮੈਂ। ਇੱਥੇ ਹੀ ਆਪਾਂ ਐਂਡ ਕਰਦੇ ਹਾਂ ਜੀ ਵੀਡੀਓ ਦਾ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਮੇਰੇ ਚੈਨਲ ਤੇ ਨਵੇਂ, ਸਬਸਕ੍ਰਾਈਬ ਕਰੋ ਚੈਨਲ ਨੂੰ। ਧੰਨਵਾਦ ਜੀ।